ਪੁਲਿਸ ਨੇ ਸੀਰੀਅਲ ਕਿਲਰ ਕੀਤਾ ਗ੍ਰਿਫਤਾਰ, ਮਰਦਾਂ ਦੇ ਨਾਲ ਮਿਟਾਉਂਦਾ ਸੀ ਹਵਸ, ਮੰਗਦਾ ਸੀ ਪੈਸੇ, ਪੈਸੇ ਨਾ ਦੇਣ ਤੇ ਕਰ ਦਿੰਦਾ ਸੀ ਕਤਲ ਤੇ ਕਤਲ ਕਰਨ ਮਗਰੋਂ ਮ੍ਰਿਤਕ ਦੇ ਪੈਰਾਂ ਨੂੰ ਲਾਉਂਦਾ ਹੱਥ ਤੇ ਕਹਿੰਦਾ, ਮੈਨੂੰ ਮਾਫ ਕਰ ਦਿਓ, ਮੈਂ ਅਜਿਹਾ ਜਾਣ ਬੁੱਝ ਕੇ ਨਹੀਂ ਕੀਤਾ। ਜੀ ਹਾਂ, ਇਸ ਵੇਲੇ ਸੀਰੀਅਲ ਕਿਲਰ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਇਹ ਸੀਰੀਅਲ ਕਿਲਰ ਮਰਦਾਂ ਦੇ ਨਾਲ ਆਪਣੀ ਹਵਸ ਮਿਟਾਉਂਦਾ ਸੀ, ਉਹਨਾਂ ਦੇ ਕੋਲੋਂ ਪੈਸੇ ਮੰਗਦਾ ਸੀ ਤੇ ਪੈਸੇ ਨਾ ਦੇਣ ਤੇ ਉਹਨਾਂ ਦਾ ਕਤਲ ਕਰ ਦਿੰਦਾ ਸੀ ਤੇ ਸਭ ਤੋਂ ਵੱਡੀ ਗੱਲ, ਕਤਲ ਕਰਨ ਮਗਰੋਂ ਮ੍ਰਿਤਕ ਦੇ ਪੈਰਾਂ ਨੂੰ ਹੱਥ ਲਾ ਕੇ ਮੁਆਫੀ ਮੰਗਦਾ, ਕਹਿੰਦਾ ਕਿ ਮੈਂ ਅਜਿਹਾ ਜਾਣ ਬੁੱਝ ਕੇ ਨਹੀਂ ਕੀਤਾ। ਤੁਸੀਂ ਇਹ ਕਹਾਣੀ ਜੇ ਸੁਣ ਰਹੇ ਹੋ, ਤੁਹਾਨੂੰ ਲੱਗੇਗੀ ਕਿ ਕਿਸੇ ਕ੍ਰਾਈਮ ਸ਼ੋਅ ਦੀ ਇਹ ਸਟੋਰੀ ਹੈ, ਇਹ ਕਹਾਣੀ ਹੈ, ਪਰੰਤੂ ਇਹ ਕਿਸੇ ਟੀਵੀ ਸ਼ੋਅ ਦੀ, ਕਿਸੇ ਕ੍ਰਾਈਮ ਸ਼ੋਅ ਦੀ ਕਹਾਣੀ ਨਹੀਂ ਹੈ। ਇਹ ਅਸਲ ਦੇ ਵਿੱਚ ਬੀਤੀ ਹੋਈ ਵਾਰਦਾਤ ਦਾ ਇੱਕ ਅੰਸ਼ ਹੈ, ਜਿਹੜੀ ਕਿ ਵਾਰ-ਵਾਰ ਵਾਰਦਾਤ ਹੁੰਦੀ ਦਿਖਾਈ ਦਿੱਤੀ ਹੈ। ਦਰਅਸਲ ਰੋਪੜ ਤੋਂ ਇੱਕ ਅਜਿਹੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਵਿਅਕਤੀ ਦੇ ਵੱਲੋਂ ਇੱਕ ਨਹੀਂ, ਦੋ ਨਹੀਂ, ਬਲਕਿ 11 ਕਤਲ ਕੀਤੇ ਗਏ ਨੇ ਤੇ ਉਸ ਦੇ ਵੱਲੋਂ ਕਤਲ ਕਰਨ ਮਗਰੋਂ ਮ੍ਰਿਤਕ ਦੇ ਪੈਰਾਂ ਨੂੰ ਹੱਥ ਲਾ ਕੇ ਕਿਹਾ ਜਾਂਦਾ ਹੈ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਨੂੰ ਮਾਰਨਾ ਨਹੀਂ ਸੀ ਚਾਹੁੰਦਾ, ਮੈਂ ਅਜਿਹਾ ਜਾਣ ਬੁੱਝ ਕੇ ਨਹੀਂ ਕੀਤਾ। ਦਰਅਸਲ ਇਹ ਜਿਹੜਾ ਵਿਅਕਤੀ ਹੈ, ਪੁਲਿਸ ਦੀ ਗ੍ਰਿਫਤ ਦੇ ਵਿੱਚ ਆਇਆ ਹੈ। ਇਸ ਦਾ ਨਾਮ ਰਾਮ ਸਰੂਪ ਉਰਫ ਸੋਢੀ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਹੁਸ਼ਿਆਰਪੁਰ ਦੇ ਗੜਸ਼ੰਕਰ ਦੇ ਪਿੰਡ 14 ਦਾ ਨਿਵਾਸੀ ਸੀ, ਜਿਹੜਾ ਕਿ ਦਿਮਾਗੀ ਤੌਰ ਤੇ ਸਾਈਕੋ ਦੱਸਿਆ ਜਾਂਦਾ ਹੈ। ਇਸ ਦੇ ਪਰਿਵਾਰ ਵਾਲਿਆਂ ਨੇ ਇਸ ਨੂੰ ਘਰੋਂ ਕੱਢ ਦਿੱਤਾ ਸੀ ਲਗਭਗ 2-2.5 ਸਾਲ ਪਹਿਲਾਂ। ਇਹ ਬੰਦਾ ਜਿਹੜਾ ਇਹ ਵਿਆਹਿਆ ਹੋਇਆ ਹੈ, ਇਸ ਦੇ 3 ਬੱਚੇ ਵੀ ਨੇ, ਪਰੰਤੂ ਇਹ ਸ਼ਰਾਬ ਪੀਣ ਦਾ ਬਹੁਤ ਜ਼ਿਆਦਾ ਆਦੀ ਹੈ ਤੇ ਹੁਣ ਵਿਹਲਾ ਰਹਿ ਕੇ ਇੱਧਰ ਉੱਧਰ ਘੁੰਮਦਾ ਰਹਿੰਦਾ ਸੀ ਤੇ ਇਸ ਨੂੰ ਮਰਦਾਂ ਦੇ ਨਾਲ ਸੰਬੰਧ ਬਣਾਉਣ ਦੀ ਆਦਤ ਪੈ ਗਈ ਤੇ ਇਸ ਨੇ ਆਮ ਤੌਰ ਤੇ ਲਿਫਟ ਲੈਣ ਦਾ ਬਹਾਨਾ ਹੀ ਬਣਾ ਕੇ ਇਹਨਾਂ ਸਾਰੇ ਮਰਦਾਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਤੇ ਬਾਅਦ ਦੇ ਵਿੱਚ ਉਹਨਾਂ ਦਾ ਕਤਲ ਕਰ ਦਿੱਤਾ। ਦਰਅਸਲ ਜਿਹੜਾ ਇਹ ਵਿਅਕਤੀ ਹੈ, ਜਿਸ ਦਾ ਨਾਮ ਰਾਮ ਸਰੂਪ ਦੱਸਿਆ ਜਾ ਰਿਹਾ ਹੈ, ਇਹ ਇੱਕ ਪਹਿਲਾਂ ਤਾਂ ਢੋਂਗ ਜਿਹਾ ਰਚਾਉਂਦਾ, ਲਿਫਟ ਲੈਂਦਾ, ਲਿਫਟ ਲੈ ਕੇ ਗੱਡੀ ਦੇ ਵਿੱਚ ਬੈਠ ਜਾਂਦਾ ਤੇ ਫਿਰ ਉਹਨਾਂ ਨੂੰ ਆਪਣੇ ਚੁੰਗਲ ਵਿੱਚ ਫਸਾ ਕੇ ਉਹਨਾਂ ਦੇ ਨਾਲ ਸਰੀਰਕ ਸੰਬੰਧ ਬਣਾਉਂਦਾ, ਜਾਂ ਤਾਂ ਉਹਨਾਂ ਨੂੰ ਕਿਸੇ ਸੁੰਨਸਾਨ ਥਾਂ ਵੱਲ ਲੈ ਜਾਂਦਾ ਜਾਂ ਕਿਸੇ ਵੀ ਤਰੀਕੇ ਉਹਨਾਂ ਦੇ ਨਾਲ ਸੰਬੰਧ ਸਥਾਪਿਤ ਕਰਨ ਤੋਂ ਬਾਅਦ ਉਹਨਾਂ ਦੇ ਕੋਲੋਂ ਪੈਸੇ ਮੰਗਦਾ ਸੀ। ਪਰ ਜਦੋਂ ਇਹ ਮਰਦ ਪੈਸੇ ਨਾ ਦਿੰਦਾ ਹੈ ਤਾਂ ਫਿਰ ਉਹਨਾਂ ਦੀ ਕੁੱਟਮਾਰ ਕਰਦਾ ਤੇ ਉਹਨਾਂ ਦਾ ਕਤਲ ਕਰ ਦਿੰਦਾ ਸੀ ਤੇ ਫਿਰ ਉਹਨਾਂ ਦੇ ਪੈਰਾਂ ਨੂੰ ਹੱਥ ਲਾ ਕੇ ਮਾਫੀ ਮੰਗਦਾ ਤੇ ਕਹਿੰਦਾ ਕਿ ਮੈਂ ਅਜਿਹਾ ਜਾਣ ਬੁੱਝ ਕੇ ਨਹੀਂ ਕੀਤਾ। ਇਸ ਦੇ ਵੱਲੋਂ ਇੱਕ ਨਹੀਂ, ਦੋ ਨਹੀਂ, ਬਲਕਿ 11 ਕਤਲ ਕੀਤੇ ਗਏ ਨੇ। ਦੱਸ ਦਈਏ ਕਿ ਜਿਹੜਾ ਇਹ ਵਿਅਕਤੀ ਹੈ, ਜਿਸ ਦਾ ਨਾਮ ਰਾਮ ਸਰੂਪ ਹੈ, ਇਹ ਜ਼ਿਆਦਾਤਰ ਇਹ ਆਪਣੇ ਕੋਲ ਕੇਸਰੀ ਰੰਗ ਦਾ ਜਿਹੜਾ ਕਿ ਪਰਨਾ ਰੱਖਦਾ ਸੀ ਤੇ ਔਰਤਾਂ ਦੇ ਵਾਂਗ ਸਿਰ ਤੇ ਦੁਪੱਟੇ ਦੇ ਵਾਂਗ ਇਸ ਨੂੰ ਲੈਂਦਾ ਸੀ ਤੇ ਦੂਸਰਿਆਂ ਨੂੰ ਔਰਤ ਹੋਣ ਦਾ ਭੁਲੇਖਾ ਦਿੰਦਾ ਸੀ। ਬੜਾ ਹੀ ਨੇਕ ਜਿਹਾ ਇਨਸਾਨ ਦਿਖਾਈ ਦਿੰਦਾ, ਕਿਉਂਕਿ ਜਦੋਂ ਸਿਰ ਢੱਕ ਲੈਂਦਾ ਤੇ ਬੜੇ ਤਰੀਕੇ ਦੇ ਨਾਲ ਬੁੱਕਲ ਮਾਰਦਾ ਉਸ ਪਰਨੇ ਦੀ ਤੇ ਲਿਫਟ ਲੈਂਦਾ ਤੇ ਫਿਰ ਗੱਡੀ ਦੇ ਵਿੱਚ ਬੈਠ ਜਾਂਦਾ, ਤੇ ਫਿਰ ਜਦੋਂ ਇਹ ਵਾਰਦਾਤ ਨੂੰ ਅੰਜਾਮ ਦਿੰਦਾ ਸੀ ਤੇ ਉਸੇ ਹੀ ਪਰਨੇ ਨੂੰ ਜਿਸ ਵਿਅਕਤੀ ਦੇ ਨਾਲ ਇਸਨੇ ਸੰਬੰਧ ਬਣਾਏ ਹੁੰਦੇ ਸਨ ਜਾਂ ਜਿਸ ਨੂੰ ਇਸਨੇ ਕਤਲ ਕਰਨਾ ਸੀ, ਉਸ ਦੇ ਗਲੇ ਦੇ ਵਿੱਚ ਉਹੀ ਪਰਨਾ ਪਾਉਂਦਾ ਤੇ ਘੁੱਟ ਕੇ ਉਸ ਦਾ ਗਲਾ ਮਾਰ ਦਿੰਦਾ, ਉਸ ਨੂੰ ਜਾਨੋਂ ਮਾਰ ਦਿੰਦਾ ਸੀ ਉਸ ਹੀ ਵਿਅਕਤੀ ਨੂੰ। ਇਹ ਵੀ ਗੱਲ ਸੁਣਨ ਦੇ ਵਿੱਚ ਆਈ ਹੈ ਕਿ ਇਸ ਵਿਅਕਤੀ ਦੇ ਵੱਲੋਂ ਇਹਨਾਂ ਦੇ ਜਿਨ੍ਹਾਂ ਨੂੰ ਇਹ ਕਤਲ ਕਰਦਾ ਸੀ, ਉਹਨਾਂ ਦਾ ਸਮਾਨ ਵੀ ਖੋਹ ਲੈਂਦਾ ਸੀ, ਉਹਨਾਂ ਦੇ ਕੋਲੋਂ ਪੈਸੇ ਵੀ ਲੈਂਦਾ ਸੀ, ਇੱਥੋਂ ਤੱਕ ਕਿ ਜੇਕਰ ਉਹਨਾਂ ਦੇ ਕੋਲ ਮੋਬਾਈਲ ਵੀ ਹੁੰਦਾ ਤਾਂ ਉਹ ਵੀ ਖੋਹ ਲੈਂਦਾ ਸੀ ਤੇ ਬਾਅਦ ਦੇ ਵਿੱਚ ਉਸ ਨੂੰ ਵੇਚ ਵੀ ਦਿੰਦਾ ਸੀ। ਦੱਸ ਦਈਏ ਕਿ ਇਸ ਵਿਅਕਤੀ, ਜਿਸ ਦਾ ਨਾਮ ਰਾਮ ਸਰੂਪ ਦੱਸਿਆ ਜਾ ਰਿਹਾ ਹੈ, ਇਸਨੇ ਫਤਿਹਗੜ੍ਹ ਦੇ ਵਿੱਚ 4 ਵਿਅਕਤੀਆਂ ਦਾ ਕਤਲ ਕੀਤਾ ਹੈ। ਇਸ ਤੋਂ ਬਾਅਦ ਇਸਨੇ ਰੋਪੜ ਦੇ ਵਿੱਚ ਅਜਿਹੀਆਂ ਹੀ ਹੋਰ 3 ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ ਤੇ ਬਾਅਦ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਵੀ 2 ਵਿਅਕਤੀਆਂ ਦੇ ਨਾਲ ਇਸਨੇ ਸੰਬੰਧ ਬਣਾਏ ਤੇ ਉਹਨਾਂ ਨੂੰ ਵੀ ਕਤਲ ਕਰ ਦਿੱਤਾ, ਤੇ ਫਿਰ ਸਰਹਿੰਦ ਪਟਿਆਲਾ ਰੋਡ ਦੇ ਉੱਪਰ ਵੀ ਇੱਕ ਵਿਅਕਤੀ ਦਾ ਕਤਲ ਇਸ ਦੇ ਵੱਲੋਂ ਕੀਤਾ ਜਾਂਦਾ ਹੈ। ਦੱਸ ਦਈਏ ਕਿ ਬੀਤੇ ਦਿਨ ਇਸ ਵਿਅਕਤੀ ਨੇ ਕੀਰਤਪੁਰ ਦੇ ਵਿੱਚ ਇੱਕ ਮਨਿੰਦਰ ਸਿੰਘ ਨਾਮ ਦੇ ਵਿਅਕਤੀ ਦੇ ਨਾਲ ਇਹੀ ਵਾਰਦਾਤ ਦੁਹਰਾਈ ਸੀ ਤੇ ਉਸ ਦਾ ਕਤਲ ਕਰ ਦਿੱਤਾ ਸੀ। ਪੁਲਿਸ ਦੇ ਲਈ ਇਹ ਜਿਹੜਾ ਵਿਅਕਤੀ ਹੈ, ਜਿਸ ਦੀਆਂ ਵਾਰਦਾਤਾਂ ਵਾਰ-ਵਾਰ ਹੋ ਰਹੀਆਂ ਸਨ, ਇਹ ਰੋਪੜ ਪੁਲਿਸ ਦੇ ਲਈ ਗਲੇ ਦੀ ਹੱਡੀ ਬਣਿਆ ਹੋਇਆ ਸੀ। ਪੁਲਿਸ ਨੇ ਇਸ ਦੀ ਭਾਲ ਬਹੁਤ ਕੋਸ਼ਿਸ਼ ਕੀਤੀ ਇਸ ਦੀ ਭਾਲ ਵਾਸਤੇ, ਪਰ ਇਹ ਵਿਅਕਤੀ ਲੱਭ ਨਹੀਂ ਸੀ ਰਿਹਾ। ਪਰ ਪੁਲਿਸ ਨੇ ਟਰੈਕ ਵੀ ਕੀਤਾ ਇਸ ਦਾ, ਜਿਹੜਾ ਵਾਰ-ਵਾਰ ਇਸ ਨੂੰ ਚੈਕਿੰਗ ਕੀਤੀ ਕਿ ਕਿੱਥੇ ਜਾ ਰਿਹਾ, ਕਿਵੇਂ ਜਾ ਰਿਹਾ, ਪਰ ਪੁਲਿਸ ਨੂੰ ਨਾ ਤਾਂ ਇਸ ਦਾ ਠਿਕਾਣਾ ਪਤਾ ਲੱਗ ਰਿਹਾ ਸੀ, ਨਾ ਹੀ ਇਸ ਦੇ ਚਿਹਰੇ ਬਾਰੇ ਚੰਗੀ ਤਰ੍ਹਾਂ ਪਤਾ ਸੀ। ਪਰ ਇਹ ਵਿਅਕਤੀ ਉਸ ਵੇਲੇ ਪੁਲਿਸ ਦੇ ਜਾਲ ਵਿੱਚ ਫਸ ਗਿਆ ਜਦੋਂ ਇਸ ਨੇ ਮਨਿੰਦਰ ਸਿੰਘ ਨਾਮ ਦੇ ਵਿਅਕਤੀ ਦਾ ਕਤਲ ਕੀਤਾ ਤਾਂ ਉਸ ਦਾ ਮੋਬਾਈਲ ਉਸ ਦੇ ਕੋਲੋਂ ਲੈ ਕੇ ਜਦੋਂ ਉਸ ਨੂੰ ਕਤਲ ਕਰਤਾ, ਇਹ ਮੋਬਾਈਲ ਲਿਆ ਤੇ ਫਿਰ ਕਿਤੇ ਹੋਰ ਵੇਚ ਦਿੱਤਾ। ਪੁਲਿਸ ਨੂੰ ਸ਼ੱਕ ਹੋਈ, ਪੁਲਿਸ ਉਸ ਦੁਕਾਨ ਤੇ ਗਈ ਜਿੱਥੇ ਇਸਨੇ ਮੋਬਾਈਲ ਵੇਚਿਆ ਸੀ। ਉਸ ਵਿਅਕਤੀ ਨੇ ਇਸ ਦਾ ਹੁਲੀਆ ਬਿਆਨ ਕੀਤਾ ਤੇ ਪੁਲਿਸ ਨੇ ਦੱਸੇ ਹੋਏ ਹੁਲੀਏ ਦੇ ਹਿਸਾਬ ਨਾਲ ਇਸ ਦਾ ਸਕੈਚ ਤਿਆਰ ਕਰਵਾਇਆ ਤੇ ਇਸ ਨੂੰ ਜਿਹੜੇ ਸਕੈਚ ਸੀ ਉਹਨੂੰ ਅਲੱਗ-ਅਲੱਗ ਥਾਂ ਤੇ ਫੈਲਾ ਦਿੱਤਾ ਤਾਂ ਕਿ ਪੁਲਿਸ ਇਸ ਦੀ ਭਾਲ ਕਰ ਸਕੇ। ਤੇ ਫਿਰ ਆਖਿਰ ਇਹ ਵਿਅਕਤੀ ਪੁਲਿਸ ਦੇ ਹੱਥ ਲੱਗ ਹੀ ਗਿਆ ਤੇ ਹੁਣ ਐਸਐਸਪੀ ਗੁਲਨੀਤ ਸਿੰਘ ਖੁਰਾਣਾ ਹੁਣਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਸਾਰੀ ਜਾਣਕਾਰੀ ਦਿੱਤੀ ਹੈ ਕਿ ਰਾਮ ਸਰੂਪ ਉਰਫ ਸੋਢੀ ਨਾਮ ਦਾ ਇਹ ਵਿਅਕਤੀ ਜਿਹੜਾ ਕਿ ਸਾਈਕੋ ਹੈ ਤੇ ਦੂਸਰਿਆਂ ਨੂੰ ਕਤਲ ਕਰ ਦਿੰਦਾ ਹੈ, ਬਹੁਤ ਸਾਰੇ ਘਰ ਇਸਨੇ ਉਜਾੜ ਦਿੱਤੇ ਨੇ ਤੇ ਹੁਣ ਇਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ। ਇੱਥੇ ਐਸਐਸਪੀ ਗੁਲਨੀਤ ਸਿੰਘ ਖੁਰਾਣਾ ਹੋਰਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਇਹ ਵਿਅਕਤੀ ਸ਼ਰਾਬ ਪੀਣ ਦਾ ਬਹੁਤ ਜ਼ਿਆਦਾ ਆਦੀ ਹੈ ਤੇ ਸਿਰਫ ਇੱਕ ਗਲਤੀ ਇਸਨੇ ਕੀਤੀ, ਜਦੋਂ ਇਸਨੇ ਉਹ ਮੋਬਾਈਲ ਕਿਸੇ ਦੁਕਾਨ ਤੇ ਵੇਚਿਆ ਤੇ ਉਸ ਵਿਅਕਤੀ ਨੇ ਇਸਦਾ ਚਿਹਰਾ ਦੱਸਿਆ, ਉਸ ਦੇ ਆਧਾਰ ਤੇ ਪੁਲਿਸ ਨੇ ਸਕੈਚ ਤਿਆਰ ਕਰਵਾਇਆ ਤੇ ਫਿਰ ਪੁਲਿਸ ਦੀ ਆਖਿਰ ਇਹ ਗ੍ਰਿਫਤ ਦੇ ਵਿੱਚ ਆ ਹੀ ਗਿਆ। ਪੁਲਿਸ ਨੇ ਦੱਸਿਆ ਹੈ ਕਿ ਇਹ ਵਿਅਕਤੀ ਜਿਹੜਾ ਕਿ ਕਤਲ ਕਰਦਾ ਸੀ, ਉਸ ਤੋਂ ਬਾਅਦ ਜਿਸ ਨੂੰ ਮਾਰਿਆ ਹੁੰਦਾ, ਜਿਸ ਦਾ ਕਤਲ ਕੀਤਾ ਹੁੰਦਾ, ਉਸ ਦੇ ਪੈਰਾਂ ਨੂੰ ਹੱਥ ਲਾ ਕੇ ਮੁਆਫੀ ਮੰਗਦਾ ਤੇ ਕਹਿੰਦਾ, ਮੈਂ ਅਜਿਹਾ ਜਾਣ ਬੁੱਝ ਕੇ ਨਹੀਂ ਕੀਤਾ।